ਮੱਲੋ, ਆਹ ਦੇਖੋ, ਦਲ ਪੰਥ ਦੇ ਸਿੰਘ ਦਾ ਘੋੜਿਆਂ ਨਾਲ ਕਿੰਨਾ ਲਗਾਓ ਆ, ਕਿੰਨਾ ਪਿਆਰ ਆ। ਮਾਲਸ਼ ਕਰੀ ਜਾਂਦੇ ਆ ਬਾਬਾ ਜੀ ਤੇ ਘੋੜਾ ਵੀ ਐਨ ਸੀਸੇ ਵਾਂਗੂ ਚਿਲਕਣ ਲਾਤਾ ਬਾਬੇ ਨੇ ਕਰ ਕਰ ਮਾਲਸ਼ਾਂ। ਬਹੁਤ ਸਫਾਈ ਕਰਦੇ ਆ, ਖਰਖਰਾ ਵਗੈਰਾ ਮਾਰ ਕੇ ਹੀ ਰੱਖਦੇ ਆਗੇ ਡੇਲੀ ਦੋ ਤਿੰਨ ਵਾਰੀ। ਆਓ ਫਿਰ ਆਪਾਂ ਬਾਬਾ ਜੀ ਨਾਲ ਕਰਦੇ ਆਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਤੋਂ ਪਹਿਲਾਂ ਤਾਂ ਬਾਬਾ ਜੀ ਆਪਣੇ ਦਲ ਪੰਥ ਬਾਰੇ ਜ਼ਰੂਰ ਦੱਸੋ ਜੀ।
ਹਾਂਜੀ।
ਦਲ ਪੰਥ ਆਪਣਾ ਕਿਹੜਾ ਜੀ?
ਇਹ ਆਪਣਾ ਤਰਨਾ ਦਲ ਹੈ ਬਾਬਾ ਤਰਲੋਕ ਸਿੰਘ ਖਿਆਲੇ ਵਾਲੇ ਮਹਾਂਪੁਰਸ਼ ਬਾਬਾ ਠਾਕੁਰ ਸਿੰਘ ਦੇ ਭਾਣਜੇ।
ਅੱਛਾ ਜੀ।
ਹਾਂਜੀ, ਅੰਮ੍ਰਿਤਸਰ ਇਲਾਕਾ ਹੈ।
ਅੱਛਾ ਜੀ।
ਖਿਆਲਾ ਪਿੰਡ ਹੈ।
ਠੀਕ ਹੈ ਜੀ।
ਹਾਂ।
ਤੇ ਵੱਡੇ ਖਿਆਲ ਕੇ ਵੱਜਦੇ ਆ ਜੀ?
ਹਾਂ ਜੀ, ਵੱਡੇ ਖਿਆਲੀ ਹੈ ਜੀ।
ਠੀਕ ਆ। ਤੇ ਬਾਬਾ ਜੀ, ਵਿਸਾਖੀ ਤੋਂ ਹੁੰਦੇ ਹੋਏ ਨਗਰਾਂ ਵਿੱਚ ਦੀ ਵਿਚਰਦੇ ਆਉਣੇ ਆ, ਹਨਾ?
ਹਾਂ ਜੀ, ਨਗਰਾਂ ਵਿੱਚ।
ਠੀਕ ਹੈ ਜੀ। ਵਿਸਾਖੀ ਦਾ ਜੋੜ ਮੇਲਾ ਮਨਾ ਕੇ।
ਕਰਦੇ ਆ ਰਹੇ ਸੰਗਤ ਦੇ ਸਾਰੇ ਦਰਸ਼ਨ ਮੇਲੇ ਕਰਦੀ ਹੈ।
ਅੱਛਾ ਜੀ।
ਤੇ ਆਪਣੇ ਘੋੜਿਆਂ ਦੇ ਦਰਸ਼ਨ ਮੇਲੇ ਹੁੰਦੇ। ਹੁਣ ਜਿਹੜੇ ਗਰੀਬ ਨੇ ਕਦੇ ਨਹੀਂ ਦੇਖਣਾ ਵਿਚਾਰੇ ਨੇ, ਹਾਂਜੀ, ਉਹ ਵੀ ਦਰਸ਼ਨ ਮੇਲੇ ਕਰਦਾ, ਮਹਾਂਪੁਰਸ਼ਾਂ ਦੇ ਦਰਸ਼ਨ ਮੇਲੇ ਕਰਦੀ ਸੰਗਤ ਜੀ।
ਸਹੀ ਗੱਲ ਆ ਬਾਬਾ ਜੀ।
ਹਾਂ ਜੀ। ਬਾਕੀ ਸੇਵਾ ਵਿੱਚ ਜੁੜੇ ਹੋਏ ਹੈ।
ਹਾਂਜੀ।
ਇਹ ਸਾਡੇ ਰਾਖੀ ਹੈ।
ਅੱਛਾ ਜੀ।
ਅਸੀਂ ਇਹਨਾਂ ਪਰ ਆਪਣਾ ਪੀ ਕੇ ਦੇਹ ਦਾ ਬਾਟਾ 24 ਘੰਟੇ ਲੱਗੇ ਰਹਿੰਦੇ।
ਸਹੀ ਹੈ ਜੀ।
ਰਾਤ ਨੂੰ ਅੱਖ ਖੁੱਲ੍ਹ ਜੋ ਸਾਡੀ, ਰਾਤ ਨੂੰ ਚੁੰਬੜ ਜਾਣਾ।
ਅੱਛਾ ਜੀ। ਅੱਛਾ ਜੀ।
4 ਵਜੇ ਖੁੱਲ੍ਹ ਜੋ, 1 ਵਜੇ ਖੁੱਲ੍ਹ ਜੋ, 12 ਵਜੇ ਖੁੱਲ੍ਹ ਜੋ।
ਅੱਛਾ।
ਜਦ ਵੀ ਅੱਖ ਖੁੱਲ੍ਹ ਗਈ, ਜਦੇ ਅਸੀਂ ਪਹਿਲਾਂ ਬਾਲਟੀ ਚੱਕਣੀ, ਪਹਿਲਾਂ ਪਾਣੀ ਪਿਲਾਉਣਾ।
ਅੱਛਾ ਜੀ।
ਦੂਜੇ ਨੰਬਰ ਤੇ ਇਹਨੂੰ ਸੁਬਹ 4 ਵਜੇ ਦਾਣਾ ਪਾਉਣਾ।
ਅੱਛਾ ਜੀ।
ਫਿਰ ਇਹਨੇ ਮੈਨੂੰ ਆਵਾਜ਼ ਮਾਰਨੀ ਜੇ ਮੈਂ 10 ਮਿੰਟ ਲੇਟ ਹੋ ਗਿਆ।
ਅੱਛਾ, ਅੱਛਾ।
ਵੀ ਹਾਂ, ਤੂੰ ਕਿਉਂ ਨਹੀਂ ਉੱਠ ਰਿਹਾ?
ਠੀਕ ਹੈ ਜੀ।
ਤੇ ਰਾਤ ਨੂੰ ਜੇ ਮੈਂ ਕੋਈ ਗੜ ਤੋੜਨ ਵੀ ਉੱਠ ਖੜਿਆ ਤਾਂ ਵੀ ਇਹਨੇ ਮੈਨੂੰ ਆਵਾਜ਼ ਮਾਰਨੀ ਵੀ ਮੇਰੇ ਕੋਲ ਆ।
ਠੀਕ ਹੈ ਜੀ।
ਉਹਦੇ ਵਿੱਚ ਮੈਂ ਇਹਨੂੰ ਪਾਣੀ ਦੀ ਬਾਲਟੀ ਭਰ ਕੇ ਰੱਖਦਾ ਤੇ ਪਾਣੀ ਦਿਖਾਊਂਗਾ ਤੇ ਬਾਟਾ ਇਹਨੂੰ ਦਾਣੇ ਦਾ ਪਾਊਂਗਾ।
ਜੀ ਬਾਬਾ ਜੀ।
ਉਹਦੇ ਬਾਅਦ ਜੀ ਦਾਣਾ ਖਿਲਾ ਕੇ ਫਿਰ ਇਹਦੀ ਮਾਲਸ਼ ਸ਼ੁਰੂ ਕਰੂੰਗੇ।
ਅੱਛਾ ਜੀ।
ਖਰਖਰਾ ਮਾਰੂੰਗੇ।
ਅੱਛਾ।
ਫਿਰ ਕੱਪੜਾ ਮਾਰੂੰਗੇ, ਫਿਰ ਖਰਖਰਾ ਮਾਰੂੰਗੇ, ਫਿਰ ਕੱਪੜਾ ਮਾਰੂੰਗੇ। ਯਾਨੀ ਮੈਂ ਘੱਟੋ ਘੱਟ 10 ਵਾਰੀ ਇਹ ਕੰਮ ਕਰਨਾ, ਪੰਜ ਵਾਰੀ ਖਰਖਰਾ ਤੇ ਪੰਜ ਵਾਰੀ ਮਾਲਸ਼।
ਮੈਂ ਤਾਂ ਸੋਚਿਆ ਵੀ ਦੋ ਤਿੰਨ ਵਾਰੀ ਦਿਹਾੜੀ 'ਚ।
ਨਾ ਜੀ ਨਾ, ਦੋ ਤਿੰਨ ਵਾਰੀ ਨਹੀਂ।
10 ਵਾਰੀ।
ਦਿਹਾੜੀ ਮੈਂ ਜਦ ਵੀ ਟਾਈਮ ਲੱਗ ਗਿਆ, ਜੇ ਮੈਂ ਘਾਹ ਦੀ ਪੰਡ ਲੈ ਕੇ ਆ ਗਿਆ, ਇਸ਼ਨਾਨ ਪਾਣੀ ਕਰਕੇ 10 ਮਿੰਟ ਕਰਕੇ ਆਰਾਮ ਪੀ ਕੇ ਚਾਹ ਦਾ ਘੁੱਟ, ਫਿਰ ਇਹਦੇ ਵਿੱਚ ਚੁੰਬੜ ਜਾਣਾ।
ਠੀਕ ਹੈ ਜੀ।
ਹਾਂ ਜੀ।
ਬਹੁਤ
ਇਹ ਨਹੀਂ ਹੈ ਵੀ ਦੋ ਤਿੰਨ ਵਾਰੀ ਦਾ ਬੰਨ੍ਹਵਾਂ ਕੰਮ ਹੋ ਜਾਂਦਾ। ਇਹਦੇ ਵਿੱਚ ਆਪਣੇ ਨੌਜਵਾਨ ਵੀਰ ਹੈ, ਉਹ ਇਹਨਾਂ ਨੂੰ ਦੇਖਣਗੇ, ਸੋਹਣੇ ਲੱਗੂਗੇ।
ਹਾਂਜੀ।
ਉਹਨਾਂ ਦਾ ਨਸ਼ੇ ਪੱਤੇ ਤੇ ਬਚਾਓ ਹੋ ਜਾਊਗਾ।
ਬੱਲੇ ਬਾਬਾ।
ਉਹਨਾਂ ਦੇ ਮਨ ਦੀਆਂ ਵੀ ਤੇ ਆਪਣੀਆਂ ਤਮੰਨਾ ਪੂਰੀਆਂ ਹੋ ਜੂਗੀਆਂ ਵੀ ਹਾਂ ਜੀ, ਇਹ ਜਾਨਵਰ ਅਸੀਂ ਵੀ ਰੱਖਣ ਤੇ ਲਿਖੇ ਹੋਈਏ ਹੈ।
ਹਾਂਜੀ, ਹਾਂਜੀ। ਬਾਕੀ ਬਾਬਾ ਨਾ ਤੁਹਾਡੀ ਸੰਭਾਈ ਦੱਸੀ ਜਾਂਦੀ ਆ।
ਹਾਂ ਜੀ।
ਹੈਂ?
ਸਮਾਜ ਦਾ ਜੀ ਐਦਾਂ ਹੈ ਵੀ ਇਹ ਦਲ ਦੇ ਵਿੱਚ ਮੈਨੂੰ ਬਾਬਾ ਤਰਲੋਕ ਸਿੰਘ ਜੀ ਦੇ ਗੈਲ ਛੋਟਾ ਜਿਹਾ ਹੁੰਦਾ ਆਇਆ ਤਾਂ ਇਮਾਨਦਾਰੀ ਆ।
ਅੱਛਾ ਜੀ।
ਦੇਖੋ ਜੀ, ਅੱਜ ਮੈਂ ਚਿੱਟੇ ਹੀਰੇ ਲੈ ਕੇ ਚੱਲਿਆ।
ਠੀਕ ਹੈ ਜੀ।
ਠੀਕ ਹੈ ਜੀ। ਮੈਂ ਹੋਰ ਅੱਜ ਤੱਕ ਕਿਸੇ ਦਲ ਦੀ ਸੇਵਾ ਨਹੀਂ ਕਰੀ। ਪਹਿਲਾਂ ਮੇਰੇ ਕੋਲ ਦਰਸ਼ਨ ਘੋੜਾ ਹੁੰਦਾ ਤਾ।
ਅੱਛਾ ਜੀ।
ਇਹ ਐਸੀ ਰੰਗ ਦਾ ਘੋੜਾ ਤਾ ਉਹ ਵੀ। ਅੱਛਾ। ਉਹ ਵੀ ਇਸ ਤਰ੍ਹਾਂ ਲਸਕਦਾ ਰਹਿੰਦਾ ਤਾ।
ਠੀਕ ਹੈ ਜੀ।
ਔਰ ਦਲ ਦੇ ਘੋੜਿਆਂ ਵਿੱਚ ਸਾਰਾ ਇੱਕ ਨੰਬਰ ਘੋੜਾ ਤਾ ਮੇਰਾ।
ਠੀਕ ਹੈ ਜੀ।
ਅੱਜ ਵੀ ਇਹ ਮੈਨੂੰ ਅਜੇ ਮਿਲੇ ਨੂੰ ਥੋੜੇ ਦਿਨ ਹੋਏ ਮੈਨੂੰ ਪਿੰਡ ਤੇ ਆਏ ਨੂੰ, ਵੀ ਇਹ ਤੇ ਬਾਅਦ ਇਹ ਘੋੜਾ ਵੀ ਦਰਸ਼ਨੀ ਬਣੂਗਾ।
ਸਹੀ ਗੱਲ ਹੈ।
ਹਾਂ ਜੀ।
ਬਾਬਾ ਦੱਸੀ ਜਾਂਦਾਗਾ ਸ਼ੀਸ਼ੇ ਵਾਂਗੂ ਤਾਂ ਹੋਣੀ ਚਲਕੋਰਾਂ ਪਿਆ ਮਾਰਦਾਗਾ।
ਵੀ ਬਾਕੀ ਜੋ ਸੇਵਾ ਹੈ, ਦੇਖੋ ਜੀ, ਸੇਵਾ ਦਾ ਸੇਵਾ ਨਾਲ ਇਹ ਜੋ ਕੁਛ ਹੈਗਾ।
ਸੇਵਾ ਬਾਕੀ ਜਿਵੇਂ ਕਿ ਸਿਆਣਿਆਂ ਦੀ ਕਹਾਵਤ ਆ ਵੀ ਨਾ ਘੋੜਾ।
ਕਹੇ ਕਰਦੇ ਵੀ ਬੱਚਾ ਕੱਪੜੇ ਪਏ ਤੇ ਨਹੀਂ ਪਲਦਾ, ਬੱਚਾ ਨਵਾਏ ਤੇ ਨਹੀਂ ਪਲਦਾ।
ਅੱਛਾ ਜੀ।
ਜਦ ਤਾਈਂ ਬੱਚੇ ਦੀ ਮਾਲਸ਼ ਨਹੀਂ ਨਾ ਹੁੰਦੀ, ਜਦ ਤਾਈਂ ਬੱਚਾ ਨਹੀਂ ਪਲਦਾ ਹੈਗਾ।
ਸਹੀ ਹੈ ਜੀ, ਸਹੀ।
ਭਾਵੇਂ ਉਹਨੂੰ ਭਲਵਾਨ ਬਣਾ ਲਓ, ਭਾਵੇਂ ਉਹਨੂੰ ਪੜ੍ਹਾ ਲਓ, ਜੋ ਮਰਜ਼ੀ ਬਣਾ ਲਓ, ਉਹ ਹੋਣਾ ਸੇਵਾ ਗੱਲ ਹੈ।
ਅੱਛਾ ਜੀ। ਸਹੀ ਹੈ। ਸਹੀ ਹੈ ਜੀ, ਸਹੀ।
ਹਾਂ ਜੀ।
ਤੁਹਾਡੀ ਸੰਭਾਈ ਮਾਹ ਦੱਸ ਰਹੀ ਆ ਬਾਬਾ ਜੀ।
ਸਮਾਈ ਤਾਂ ਬਾਬਾ ਜੀ ਆਪਣੀ ਐਦਾਂ ਹੀ ਹੈ।
ਹਾਂਜੀ।
ਆਪਾਂ ਸਮਾਈ ਪਿੱਛੇ ਤਾਂ ਕਸਰ ਨਹੀਂ ਰੱਖੀ ਦੀ, ਜਾਨਵਰ ਖੜਾ ਵੀ ਸੋਹਣਾ ਲੱਗੇ, ਆਪਾਂ ਨੇ ਉੱਪਰ ਬਹਿ ਕੇ ਜਾਣਾ, ਸਾਰਾ ਕਰਨਾ, ਦੂਏ ਬੰਦੇ ਨੂੰ ਵੀ ਚੱਲਦਾ ਜਾਨਵਰ ਹੇਠਾਂ ਪਤਾ ਲੱਗਿਆ ਵੀ ਹਾਂ ਜਾਨਵਰ ਜਾ ਰਿਹਾ।
ਸਹੀ ਹੈ। ਸਹੀ ਹੈ ਜੀ, ਸਹੀ ਹੈ ਜੀ। ਤੇ ਬਾਬਾ ਜੀ ਫਿਰ ਤਾਂ ਤੁਹਾਨੂੰ ਲੰਮਾ ਸਮਾਂ ਹੋ ਗਿਆ ਹਨਾ ਦਲ ਪੰਥ 'ਚ ਤਾਂ।
ਹਾਂ ਜੀ ਹਾਂ, ਲੰਬਾ ਉੱਪਰ ਪੈਰ ਚੱਕ, ਪੈਰ ਚੱਕ।
ਠੀਕ ਹੈ ਜੀ, ਠੀਕ ਹੈ। ਤੇ ਤੁਹਾਡੇ ਕੋਲੇ ਯਾਨੀ ਕਿ ਇਹ ਦੌੜਾਂ ਦਿੰਦਾ ਹੋਊਗਾ ਘੋੜਾ ਪੂਰੀਆਂ?
ਹਾਂ ਜੀ, ਪੂਰੀਆਂ ਦੌੜਾਂ ਦਿੰਦਾ, ਪੂਰੀਆਂ ਪੂਰੀਆਂ, ਕੋਈ ਚੱਕਰ ਹੀ ਨਹੀਂ ਇਹਨੂੰ ਐਡਾ, ਜਿਵੇਂ ਮਰਜ਼ੀ ਘੁੰਮੀ ਜਾਓ।
ਮੁਹੱਲੇ 'ਚ ਵਧੀਆ ਭੱਜਦਾ ਹੈ। ਠੀਕ। ਤੇ ਬਾਬਾ ਜਿਵੇਂ ਤੁਸੀਂ ਆਏ ਹੇਠਾਂ ਦੀ ਨਿੰਗੀ ਜਾਂਦੇ ਆਹ ਤੇ ਆਏ ਮਾ ਡਰ ਡੁਰ ਨਹੀਂ ਤੁਹਾਨੂੰ?
ਲੋ ਹਾਂ ਜੀ ਹਾਂ, ਕੋਈ ਗੱਲ ਨਹੀਂ। ਹੈ ਲੋ ਹੋਰ ਲੋ, ਬਸ ਹੋਰ ਲੋ।
ਅੱਛਾ। ਨਹੀਂ, ਠੀਕ ਹੈ ਜੀ।
ਹਾਂ ਲੋ,
ਯਾਨੀ ਕਿ ਸੋਨੂੰ ਇਹਦੇ ਤੇ ਵਿਸ਼ਵਾਸ ਆ ਤੇ ਇਹਨੂੰ ਸੋਡੇ ਤੇ ਵਿਸ਼ਵਾਸ ਆ ਹਨਾ?
ਇਹ ਸਾਡੀ ਜਾਨ ਨਾਲੋਂ ਵੱਧ ਹੈ।
ਜਾਨ ਨਾਲੋਂ। ਸਹੀ ਗੱਲ ਹੈ ਜੀ।
ਅਸੀਂ ਨਾ ਜੇ ਕਹੇ ਵੀ ਸਾਨੂੰ ਕੋਈ ਚੀਜ਼ ਹਾਜ਼ਰ, ਸਾਡੀ ਜਾਨ ਚਾਹੀਦੀ, ਅਸੀਂ ਜਾਨ ਦੇ ਦੂੰਗੇ।
ਸਹੀ ਗੱਲ ਹੈ।
ਇੰਨਾ ਜਾਨ ਤੇ ਵੱਧ ਰੱਖਿਆ ਵਾ ਇਹ।
ਹਾਂਜੀ।
ਜਿਵੇਂ ਮਰਜ਼ੀ ਬੈਠ ਕੇ ਕੱਪੜਾ ਮਾਰੀਏ ਲੋ।
ਅੱਛਾ ਜੀ।
ਕਹਿੰਦੇ ਜੀ ਘੋੜੇ ਦੇ ਪਿੱਛੇ ਲਿਖੇ ਤੇ ਲੱਤ ਮਾਰਦਾ ਜੀ, ਐਂ ਕਰਦਾ। ਲੋ ਆਹ ਲੋ, ਆਹ ਲੋ, ਹੋਰ ਦੱਸੋ
ਸਹੀ ਹੈ ਬਾਬਾ ਜੀ। ਬਾਬਾ ਜੀ ਭਗਤੀ ਕਹਿ ਲਈਏ ਜਾਂ ਤਪੱਸਿਆ ਕਹਿ ਲਈਏ ਸੋਡੀ ਆ ਹਨਾ?
ਵੀ ਜੋ ਮਰਜ਼ੀ ਰੱਖ ਲਓ, ਵੀ ਜੋ ਹੈ ਤੁਹਾਡੇ ਸਾਹਮਣੇ।
ਸਹੀ ਗੱਲ ਆ। ਵੀ ਇੱਕ ਤਾਂ ਪਹਿਲੀ ਗੱਲ ਤੁਸੀਂ ਨਾ ਨਗਰ ਨਗਰ ਹਰ ਇੱਕ ਨਗਰ 'ਚ ਵਿਚਰਨਾ ਹੁੰਦਾਗਾ।
ਅੱਛਾ ਜੀ, ਇਹ ਲੋ, ਆਹ ਲੋ ਜੀ, ਆਹ ਲੋ, ਜਿਹੜੀ ਮਰਜ਼ੀ ਲੱਤ ਨੂੰ ਹੱਥ ਪਾਈ ਜਾਓ, ਪੂੰਛ ਪੱਟੀ ਜਾਓ, ਇਹ ਮਤਲਬ ਨਹੀਂ ਹੈ ਵੀ ਕੋਈ ਕਿਸੇ ਪਾਸੇ ਨੂੰ ਵੀ ਇਹ ਪਿੱਛੇ ਨੂੰ ਹਰਕਤ ਕਰ ਦੇਵੇ।
ਜੀ ਬਾਬਾ ਜੀ।
ਇਹਦੀ ਨਿਗਾਹ ਮੇਰੇ ਵਿੱਚ ਹੈ, ਇਹਨੂੰ ਪਤਾ ਹੈ ਵੀ ਮੇਰੀ ਸੇਵਾ ਹੋ ਰਹੀ ਹੈ।
ਹਾਂ, ਸਹੀ ਹੈ ਜੀ। ਸਹੀ ਹੈ। ਬਾਬਾ ਜੇ ਇਹਦੀ ਉਮਰ ਦੀ ਗੱਲ ਕਰੀਏ ਕਿੰਨੀ ਕੁ ਉਮਰ ਦਾ ਹੋਊ?
ਉਮਰ ਤਾਂ ਵੀਰ ਜੀ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਖੜਾ ਜੋ ਹੈ।
ਠੀਕ ਹੈ। ਉਹ ਹਜੇ ਤਾਂ ਬਾਈ ਪੱਕਾ ਹੀ ਉਮਰ ਦਾ ਤਾਂ ਹੈ ਨਹੀਂਗਾ,
ਨਾ ਨਾ, ਪੱਕੀ ਦਾ ਨਹੀਂ, ਹਾਲੇ ਨਵਾਂ ਬੱਚਾ ਹੈ ਇਹ।
ਨਵਾਂ ਬੱਚਾ ਹੀ ਲੱਗ ਰਿਹਾ।
ਅਰਦਾਸਾ ਹੋਇਆ ਤਾਂ ਸਾਨੂੰ ਪਿਛਲੀ ਵਾਰੀ ਚਮਕੌਰ ਸਾਹਿਬ ਤੇ।
ਪਿਛਲੀ ਵਾਰੀ ਤੁਹਾਨੂੰ ਉੱਥੇ ਅਰਦਾਸੇ ਹੋਇਆ ਸੀ।
ਹਾਂ ਜੀ, ਅਰਦਾਸਾ ਹੋਇਆ ਤਾਂ
ਠੀਕ ਆ, ਠੀਕ ਆ, ਠੀਕ।
ਵੀ ਕਈ ਕਹਿ ਦਿੰਦੇ ਘੋੜਾ ਲੱਤ ਮਾਰਦਾ, ਘੋੜਾ ਇਦਾਂ ਕਰਦਾ।
ਹਾਂਜੀ ਹਾਂਜੀ।
ਲੋ, ਉਹ ਅਗਲੀਆਂ ਲੱਤਾਂ ਨੂੰ ਮੂੰਹ ਤਾਂ ਮੈਂ ਹੁਣ ਪਿਛਲੀਆਂ ਨੂੰ ਮੂੰਹ ਕਰਕੇ ਮਾਰ ਰਿਹਾ।
ਹਾਂਜੀ ਹਾਂਜੀ ਹਾਂ।
ਲੋ ਜੀ
ਸਹੀ ਹੈ ਬਾਬਾ, ਹਰੇਕ ਘੋੜਾ ਨਹੀਂ ਖੜਦਾ ਐ ਹਨਾ, ਜਿਸ ਤਰ੍ਹਾਂ ਇਹ ਖੜਾ ਗਾ।
ਬਾਬਾ ਜੀ, ਘੋੜਾ ਇਹ ਤਾਂ ਖੜਦਾ ਜੇ ਆਪਾਂ ਇਹਦੇ ਨਾਲ ਪਿਆਰ ਪਾਉਂਗੇ, ਇਹਦੀ ਸੇਵਾ ਸਹੀ ਤਰੀਕੇ ਨਾਲ ਕਰੂੰਗੇ।
ਪਿਆਰ।
ਉਹੀ ਕੰਮ ਹੈ ਜੇ ਆਪਾਂ ਬੱਚੇ ਨੂੰ ਨਵਾਉਣ ਲੱਗ ਗਏ, ਅੱਧੇ ਪਿੰਡ ਤੇ ਹੱਥ ਮਾਰਤਾ, ਅੱਧੇ ਤੇ ਸਾਬਣ ਲਾਤਾ, ਅੱਧਾ ਛੱਡਤਾ, ਉਹਨੇ ਆਪਣੇ ਨਾਲ ਪਿਆਰ ਨਹੀਂ ਪਾਉਣਾ ਹੈਗਾ।
ਸਹੀ ਹੈ ਜੀ।
ਜਿੰਨਾ ਆਪਾਂ ਇਹਨੂੰ ਸਵਾਰ ਕੇ ਮਲੂੰਗੇ, ਵਧੀਆ ਪਿਆਰ ਕਰੂੰਗੇ, ਉਨਾ ਜ਼ਿਆਦਾ ਇਹਨਾਂ ਪਿਆਰ ਕਰਨਾ ਆਪਣੇ ਗੱਲ ਜੀ।
ਹੂੰ ਹੂੰ।
ਬਾਬਾ, ਇਹਦਾ ਨਾਮ ਕੀ ਰੱਖਿਆ ਗਾ?
ਨਾਮ ਇਹਦਾ ਜੀ ਅਲੀ ਹੈ।
ਅਲੀ।
ਹਾਂ ਜੀ।
ਠੀਕ ਹੈ।
ਨਾਮ ਇਹਦਾ ਅਲੀ ਹੈ।
ਦੇਖੋ ਦੋਸਤੋ, ਬਹੁਤ ਹੀ ਵਧੀਆ ਘੋੜਾ ਗਾ। ਮਜ਼ਬੂਤੀ ਪੱਖੋਂ ਵੇਖੋ, ਸੁੰਬ ਸੰਬ ਕਿੰਨਾ ਚੰਗਾ ਲੱਗਿਆ ਗਾ। ਤੇ ਬਾਕੀ ਬਾਬੇ ਦੀ ਸੰਭਾਈ ਆ ਨਾ ਜਿਹੜੀ, ਉਹ ਤਾਂ ਗੱਲਾਂ ਹੀ ਛੱਡ ਦਿਓ। ਕੱਲ੍ਹ ਵੀ ਬਾਬਾ ਆਈਂ ਇਸ ਤਰ੍ਹਾਂ ਹੀ ਇਹਨੂੰ ਮਾਲਿਸ਼ ਕਰੀ ਜਾਂਦਾ ਸੀ, ਖਰਖਰਾ ਲਗਾ ਕੇ ਫਿਰ ਕੱਪੜਾ ਮਾਰ ਰਿਹਾ ਸੀ, ਮਾਲਿਸ਼ ਕਰ ਰਿਹਾ ਸੀਗਾ। ਤੇ ਬਾਬੇ ਦੀ ਸੰਭਾਈ ਵੀ ਨਜ਼ਰ ਆਉਂਦੀ ਹੈਗੀ ਤੇ ਰੂਹ ਖੁਸ਼ ਹੁੰਦੀ ਹੈਗੀ ਜਾਨਵਰ ਦੇਖ ਕੇ, ਕਿਉਂਕਿ ਚਾਲੇ ਵਾਲੇ ਘੋੜੇ ਆ ਦੋਸਤੋ, ਇਹ ਫਿੱਟ ਫਾਟ ਹੀ ਰਹਿੰਦੇ ਆ, ਬਾਹਲਾ ਪੇਟ ਪੂਟ ਨਹੀਂ ਛੱਡਦੇਗੇ। ਚਾਲੇ 'ਚ ਤੁਰਨਾ ਹੁੰਦਾ ਇਹਨਾਂ ਨੇ, ਤੇ ਫਿਰ ਇਹ ਸੋਹਲ ਘੋੜੇ ਨਹੀਂ ਕਹਿ ਸਕਦੇ ਆਪਾਂ ਇਹਨਾਂ ਨੂੰ, ਚਾਲੇ ਵਾਲੇ ਘੋੜੇ ਆ। ਬਾਬਾ, ਕੱਲ੍ਹ ਫਿਰ ਕਿਹੜੇ ਥਾਂ ਤੋਂ ਚਾਲਾ ਮਾਰ ਕੇ ਆਏ ਆ?
ਕੱਲ੍ਹ ਤਾਂ ਉਰੇ ਲਵੇ ਤੀ ਆਏ ਆਪਣਾ ਭਰੇ ਪਿੰਡ।
ਹਰ ਰਾਏਪੁਰ ਤੋਂ?
ਹਾਂ ਜੀ, ਹਰ ਰਾਏਪੁਰ ਤੋਂ।
ਠੀਕ ਆ, ਹਰ ਰਾਏਪੁਰ ਤਿੰਨ ਕੋਣੀ ਤੋਂ। ਠੀਕ ਹੈ ਜੀ।
ਇਹਨਾਂ ਦਾ ਮੁਕਾਬਲਾ ਆਪਣਾ ਪਿੰਡਾਂ ਵਾਲਾ ਘੋੜਾ ਨਹੀਂ ਕਰ ਸਕਦਾ।
ਅੱਛਾ ਜੀ।
ਇਹਨਾਂ ਨਾਲ ਦਿਹਾੜੀ ਮੈਂ 50 ਕਿਲੋਮੀਟਰ ਵੀ ਚੱਲ ਜਾਵਾਂ।
ਹਾਂਜੀ।
ਇਹ 60 ਕਿਲੋਮੀਟਰ ਵੀ ਚੱਲ ਜਾਵਾਂ।
ਸਹੀ ਗੱਲ ਹੈ ਜੀ।
ਜਾ ਕੇ ਫੇਰ ਖੜੇ ਦੇ ਖੜੇ।
ਸਹੀ ਹੈ। ਲੇਟਾ ਮਰਾਇਆ ਤੇ ਥਕੇਵਾਂ ਦੂਰ।
ਹਾਂ ਜੀ, ਥਕੇਵਾਂ ਦੂਰ।
ਠੀਕ ਹੈ। ਬਾਬਾ ਜੀ, ਲੇਟੇ ਬਾਰੇ ਵੀ ਦੱਸੋ, ਲੇਟਾ ਤੁਸੀਂ ਘੋੜੇ ਨੂੰ ਕਿੰਨੇ ਵਾਰੀ ਮਰਾਉਣੇ ਆ ਦਿਹਾੜੀ 'ਚ, ਜਾਂ ਵੀ ਚਾਲਾ ਮਾਰ ਕੇ ਜਦੋਂ ਅੱਗੇ ਜਾਂਦੇ ਆ?
ਜਿਹੜਾ ਅਸੀਂ ਚਾਲਾ ਮਾਰ ਕੇ ਜਾਣਾ ਨਾ, ਇਹਦੀ ਅਸੀਂ ਕਾਠੀ ਵਧਾਉਣੀ ਹੈ।
ਅੱਛਾ ਜੀ। ਹਾਂਜੀ।
ਤੇ ਇਹਨੂੰ ਲੰਬਾ ਘੁਮਾ ਕੇ ਲਿਆਉਣਾ। ਅੱਛਾ। 2 ਕਿਲੋਮੀਟਰ।
ਠੀਕ ਹੈ ਜੀ।
ਇਹਦੀ ਗਰਮੀ ਸੁੱਕ ਗਈ।
ਹਾਂਜੀ।
ਇਹਨੂੰ ਕਿਤੇ ਜਿੱਥੇ ਪੋਲੀ ਜਗ੍ਹਾ ਦਿਖਦੀ, ਉੱਥੇ ਲਿਆ ਕੇ ਇੱਕ ਵਾਰੀ ਲੇਟਾ ਮਰਾ ਦਿਓ।
ਠੀਕ ਹੈ ਜੀ।
ਬਾਕੀ ਇਹਨੂੰ ਜਿੱਥੇ ਬੰਨੂਗੇ, ਉੱਥੇ ਫਿਰ ਆਪਣੇ ਆਪੇ ਲੇਟੇ ਮਾਰੀ ਜਾਂਦਾ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ, ਵੀ ਕੱਚੇ ਥਾਂ ਜਿੱਥੇ ਬੰਨ੍ਹਿਆ ਹੁੰਦਾ, ਉੱਥੇ ਤਾਂ ਫਿਰ ਇਹਨੇ ਰੇਤਾ ਵੇਖ ਕੇ ਆਪ ਦੀ ਆਪ ਹੀ ਲੇਟੇ ਮਾਰਨੇ ਆ। ਠੀਕ ਹੈ ਜੀ। ਤੇ ਬਾਬਾ ਜੀ, ਤੁਹਾਡਾ ਤਾਂ ਫਿਰ ਮਸਾਲਾ ਵੀ ਇਹਨਾਂ ਨੂੰ ਵੱਖਰਾ ਹੀ ਹੁੰਦਾ ਹਨਾ?
ਹਾਂ ਜੀ।
ਜਿਵੇਂ ਤੁਸੀਂ ਆਪਣਾ ਆਮ ਮਸਾਲਾ ਨਹੀਂ ਪਾਉਂਦੇ, ਬਣਾ ਕੇ ਨਹੀਂ ਪਾਉਂਦੇ ਕਿ ਆਪ ਹੀ ਬਣਾਉਣੇ ਆ ਤੁਸੀਂ?
ਨਾ ਨਾ, ਅਸੀਂ ਆਪ ਬਣਾਉਂਦੇ। ਸਾਡਾ ਬਣਦਾ ਮਸਾਲਾ 6 ਮਹੀਨੇ ਮਾ ਜਾ ਕੇ।
6 ਮਹੀਨਿਆਂ ਦਾ?
6 ਮਹੀਨੇ।
6 ਮਹੀਨੇ ਬਾਅਦ ਫੇਰ ਬਣਾ ਲੈਂਦੇ ਆ?
ਹਾਂ, ਫੇਰ ਬਣਾ ਲੈਂਦੇ ਅਸੀਂ।
ਯਾਨੀ ਕਿ ਕਹਿਣ ਤੋਂ ਭਾਵ ਵੀ ਆਹ ਰੁੱਤ ਮੁਤਾਬਕ ਬਣਾਉਣੇ ਆ।
ਹਾਂ, ਬੜੇ ਡਰਮ ਦੋ ਨਾ, 200 ਲੀਟਰ ਵਾਲੇ ਬੜੇ ਡਰਮ ਭਰ ਲੈਂਦੇ।
ਅੱਛਾ, ਅੱਛਾ, ਅੱਛਾ।
ਉਹਨਾਂ ਵਿੱਚ ਆਪਾਂ ਨਾ ਸਾਬਤਾ ਸਮਾਨ ਪਾ ਦੇਣਾ।
ਸਹੀ ਹੈ।
ਤੇ ਡਰਮ ਵਿੱਚ ਥੋੜ੍ਹਾ ਜਿਹਾ ਕੱਢ ਕੇ ਕੁੰਡੇ ਮਾ ਪਾ ਕੇ।
ਸਹੀ ਹੈ।
ਤੇ ਉਹਦੇ ਮਾ ਆਪਣਾ ਹੋਰ ਦੇਸੀ ਬੂਟੀਆਂ ਜਿਹੜੀਆਂ ਸਾਨੂੰ ਪਤਾ, ਉਹ ਪਾ ਕੇ ਅਸੀਂ ਰਗੜ ਕੇ ਚੰਗੀ ਤਰ੍ਹਾਂ ਮਲਾਈ ਬਣਾ ਕੇ ਬਹੁਤ ਪਿੰਨੀ ਇਹਦਾ ਢੱਕ ਦੇਣੀ।
ਠੀਕ ਹੈ।
ਮੁੜ ਕੇ ਨਾ ਗੈਸ ਤੇ ਨਾ ਕੋਈ ਲੀਵਰ ਨੂੰ ਡਿਫਾਲਟ ਤੇ ਨਾ ਘੋੜੇ ਨੂੰ ਕੋਈ ਵੈਸੇ ਕੋਈ ਇਹੋ ਜਿਹੀ ਪ੍ਰੋਬਲਮ ਆਊਗੀ।
ਸਹੀ ਗੱਲ ਹੈ ਜੀ।
ਹਾਂ ਜੀ। ਸਾਡੇ ਕੋਲ ਤਾਂ ਇਹੋ ਜਿਹਾ ਮਸਾਲਾ।
ਠੀਕ ਹੈ।
ਜਿਹੜੇ ਮਸਾਲੇ ਆਪਾਂ ਮੁੱਲ ਦੇ ਪਾਉਂਦੇ, ਮੁੱਲ ਦਾ ਤਾਂ ਮਸਾਲਾ ਸਾਡੇ ਮਸਾਲੇ ਦੇ ਬਰਾਬਰ ਹੈ ਨਹੀਂ।
ਸਹੀ ਹੈ ਜੀ।
ਇਹ ਤਾਂ ਇੱਕ ਮਿੱਟੀ ਦੇ ਬਰਾਬਰ ਹੈ।
ਸਹੀ ਹੈ, ਸਹੀ ਹੈ।
ਜਿੰਨਾ ਮਰਜ਼ੀ ਉਹ ਸਮਾਨ ਤੁਹਾਨੂੰ ਸਾਹਮਣੇ ਪੀਸ ਕੇ ਦਵਾਂ, ਕਹਿ ਕੇ ਦਵਾਂ, ਲਿਖ ਕੇ ਦਵਾਂ, ਪਰ ਨਾ ਸਾਡੇ ਮਸਾਲੇ ਦਾ ਮੁਕਾਬਲਾ ਕਰਕੇ ਨਾ, ਅਸੀਂ ਜਿਹੜੇ ਘੋੜੇ ਨੂੰ ਹੱਥ ਲਾ ਦੂੰਗੇ, ਉਹੀ ਘੋੜਾ ਉਹਨੂੰ ਦੇ ਦੂੰਗੇ।
ਤੁਸੀਂ ਦੇਸੀ ਜੜੀ ਜੇ ਤੁਹਾਡੇ ਮਸਾਲੇ ਦਾ
ਹਾਂ, ਸਾਡੇ ਮਸਾਲੇ ਦਾ ਮੁਕਾਬਲਾ ਕਰ ਦੇਵੇ ਮਸਾਲਾ।
ਠੀਕ ਹੈ।
ਆਹ ਹੁੰਦੀ ਹੈ ਗੱਲਬਾਤ।
ਹਾਂ ਜੀ।
ਬਾਕੀ ਬਾਬਾ ਫਿਰ ਨਾ ਦਲ ਪੰਥ ਦੇ ਘੋੜਿਆਂ ਦੀ ਤਾਂ ਗੱਲਬਾਤ ਕੁਝ ਅਲੱਗ ਹੁੰਦੀ ਹੈ।
ਹਾਂਜੀ।
ਕਿਉਂਕਿ ਪਹਿਲਾਂ ਗੁਰੂ ਮਹਾਰਾਜ ਨੇ ਸਵਾਰੀ ਕੀਤੀ ਹੈ ਹਨਾ?
ਹਾਂ ਜੀ, ਹਾਂ।
ਤੇ ਉਦੋਂ ਬਾਅਦ ਫਿਰ ਦਲ ਪੰਥ ਦੇ ਹੋ ਗਏ। ਤੇ ਇੱਕ ਗੱਲ ਹੋਰ ਆ ਵੱਡੀ ਬਾਬਾ।
ਹਾਂਜੀ।
ਜਦੋਂ ਦਲ ਪੰਥ ਨਗਰਾਂ ਵਿੱਚ ਦੀ ਵਿਚਰਦਾ ਨਾ, ਮੰਨ ਕੇ ਚੱਲੋ ਜਿਵੇਂ ਤੁਸੀਂ ਸਾਡੇ ਨਗਰ 'ਚ ਹੀ ਆਏ ਆ ਹਨਾ?
ਹਾਂਜੀ। ਹਾਂ ਜੀ।
ਤੇ ਜਿਹੜੇ ਨਵੀਂ ਪਨੀਰੀ ਆ ਉਹਨਾਂ ਨੂੰ ਸ਼ੌਂਕ ਪੈਦਾ ਹੁੰਦਾ, ਤੇ ਕਈ ਬੰਦੇ ਐਡੇ ਐਡੇ ਬਰੀਡਰ ਬਣੇ ਬੈਠੇ ਅੱਜ, ਚੰਗਿਆ ਨਾਮ ਆ ਉਹਨਾਂ ਦਾ ਬਰੀਡਰਾਂ 'ਚ, ਤੇ ਉਹ ਆਪ ਮੂੰਹੋਂ ਕਹਿੰਦੇ ਆ ਵੀ ਸਾਨੂੰ ਦਲ ਪੰਥ ਵਾਲੇ ਘੋੜਿਆਂ ਤੋਂ ਸ਼ੌਂਕ ਲੱਗਿਆ ਸੀਗਾ।
ਹਾਂ,
ਦਲ ਪੰਥ ਵਾਲੇ ਘੋੜੇ ਜਦੋਂ ਵੇਂਹਦੇ ਸੀਗੇ, ਸਾਡੀ ਰੀਝ ਸੀ ਸਾਡੇ ਕੋਲੇ ਘੋੜੇ ਹੋਣ, ਘੋੜੀਆਂ ਹੋਣ, ਤੇ ਉਹਨਾਂ ਦਾ ਅੱਜ ਚੰਗੇ ਬਰੀਡਰਾਂ 'ਚ ਨਾਮ ਵੀ ਆਉਂਦਾ ਵੀ ਦਲ ਪੰਥ ਦੇ ਘੋੜੇ ਐਸੀ ਚੀਜ਼ ਆ ਵੀ ਆਪਦੇ ਵੱਲ ਨੂੰ ਖਿੱਚਦੇ ਆ ਬੰਦੇ ਨੂੰ।
ਹਾਂ ਜੀ, ਆਪਣੇ ਵੱਲ ਨੂੰ ਖਿੱਚਦੇ ਆ। ਇਹ ਨੰਬਰ ਦੂਜਾ ਤੇ ਇੱਕ ਸਿੰਘ ਨੇ ਆਪਣਾ ਖੈੜ ਘੋੜੇ ਰੱਖੇ।
ਅੱਛਾ ਜੀ।
ਉਹ ਮੈਨੂੰ ਲੈ ਗਿਆ ਤੇ ਲਿਜਾਣ ਤੋਂ ਪਹਿਲਾਂ ਜਿਹੜਾ ਸਿੰਘ ਦਾ ਖਰਚਾ ਨਾ ਉਹ ਦੇਖਣਾ ਚਾਹੀਦਾ।
ਠੀਕ ਹੈ ਜੀ।
ਵੀ ਸਿੰਘ ਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ, ਕਿਵੇਂ ਦਾ ਖਾਣਾ ਹੈ, ਕਿਵੇਂ ਦਾ ਪਾਉਣਾ ਹੈ।
ਅੱਛਾ ਜੀ।
ਕਿਵੇਂ ਦਾ ਬੈਠਣਾ ਹੈ।
ਠੀਕ ਹੈ ਜੀ।
ਉਸ ਬੰਦੇ ਕੋਲ ਇੱਕ ਘੋੜਾ ਸੀ ਤੇ ਉਹਨੇ ਇੱਥੇ ਆਪਣਾ ਮੋਹਾਲੀ ਸ਼ੋਅ ਮਾ ਪਾਇਆ। ਬੜੀ ਮੈਂ ਉਹਦੀ ਸੇਵਾ ਕਰੀ ਘੋੜੇ ਦੀ।
ਠੀਕ ਹੈ ਜੀ।
ਪਰ ਉਹ ਬੰਦਾ ਮੈਨੂੰ ਕਹਿਣ ਲੱਗਿਆ, ਕਹਿੰਦਾ ਵੀ ਆਪਾਂ ਨਾ ਇਹੋ ਜਿਹਾ ਪੌਰਜ ਸਿਖਾਉਣਾ ਵੀ ਬੱਚਿਆਂ ਨੂੰ ਘੋੜਸਵਾਰੀ ਸਿਖਾਈਏ, ਗੱਤਕਾ ਸਿਖਾਈਏ, ਦਮਾਲਾ ਬੰਨ੍ਹਣਾ ਸਿਖਾਈਏ। ਇਹਦੇ ਵਿੱਚ ਲੋਕ ਨਿਹੰਗ ਸਿੰਘ ਕੰਨੀ ਨੂੰ ਤੁਰ ਤਾਂ ਪੈਂਦੇ, ਨਿਹੰਗ ਸਿੰਘ ਬਾਰੇ ਐਂ ਤਾਂ ਨਹੀਂ ਪਤਾ ਵੀ ਨਿਹੰਗ ਸਿੰਘ ਨੇ ਰਹਿਣਾ ਕਿਵੇਂ, ਖਾਣਾ ਕਿਵੇਂ, ਬੈਠਣਾ ਕਿਵੇਂ, ਕਿਵੇਂ ਚੱਲਣਾ ਹੈ ਜੀ। ਇਹ ਵਿੱਚ ਬਹੁਤ ਪ੍ਰੋਬਲਮ ਆ ਜਾਂਦੀਆਂ।
ਜੀ ਬਾਬਾ ਜੀ।
ਵੀ ਦੇਖੋ ਜੀ, ਦੂਏ ਦੀ ਥਾਲੀ ਮਾ ਲੱਡੂ ਦੇਖ ਕੇ ਨਾ ਵੀ ਨਹੀਂ ਖਾਇਆ ਜਾਂਦਾ।
ਸਹੀ ਗੱਲ ਹੈ।
ਆਪਾਂ ਦੇਖ ਲੈਂਦੇ ਵੀ ਸਾਡੇ ਕੋਲ ਛੋਟਾ ਆ ਗਿਆ, ਉਹਦੇ ਕੋਲ ਬੜਾ ਆ ਗਿਆ, ਉਹ ਆਪਾਂ ਤੇ ਨਹੀਂ ਖਾਇਆ ਜਾਣਾ। ਉਹ ਖਾਣੇ ਦੇ ਲਾਇਕ ਉਹੀ ਖਾ ਸਕਦਾ।
ਸਹੀ ਹੈ।
ਜਿਹੜਾ ਇਹਨਾਂ ਦੀ ਸੇਵਾ ਕਰਨੇ ਦੇ ਵਿੱਚ ਲੱਗਿਆ ਵਾ ਨਾ, ਮਿਲ ਕੇ ਸੇਵਾ ਕਰ ਸਕਦਾ, ਉਹੀ ਕਰ ਸਕਦਾ, ਦੂਆ ਬੰਦਾ ਨਹੀਂ ਕਰ ਸਕਦਾ।
ਦੂਜਾ ਨਹੀਂ ਕਰ ਸਕਦਾ।
ਹੈ ਜੀ। ਹੁਣ ਤੁਸੀਂ ਦੇਖਿਆ ਹੀ ਆ, ਮੈਨੂੰ ਕੋਈ ਕਿਸੇ ਵੀ ਮੇਰੇ ਸਵਾਰ ਨੂੰ ਲਿਆ ਕੇ ਮੈਨੂੰ ਇੱਕ ਵਾਰੀ ਕਹਿ ਦੋ ਵੀ ਘੋੜੇ ਦੇ ਹੇਠਾਂ ਨੂੰ ਲੰਘ ਜਾ।
ਸਹੀ ਗੱਲ ਹੈ।
ਮੈਨੂੰ ਇੱਕ ਮੇਰੀ ਸਵਾਰ।
ਸਹੀ ਗੱਲ ਹੈ ਜੀ।
ਐਸੀ ਦਲ ਦੇ ਸਾਡੇ ਸਵਾਰ ਨਾ ਮੇਰੇ ਘੋੜੇ ਦੇ ਹੇਠਾਂ ਨੂੰ ਲੰਘ ਕੇ ਦਿਖਾ ਦਿੰਦਾ।
ਹੋਰ ਕੋਈ ਸਵਾਰ ਹੋਰ ਕੋਈ ਸਵਾਰ ਨਹੀਂ ਲੰਘ ਸਕਦਾ ਹੇਠਾਂ।
ਨਹੀਂ। ਘੋੜਾ ਹੀ ਬੜਾ ਬੈੜਾ ਹੈ। ਹੋਰ ਨਹੀਂ ਲੰਘ ਸਕਦਾ। ਕਹਿੰਦੇ ਘੋੜਾ ਹੀ ਬੜਾ ਬੈੜਾ ਹੈ, ਲਾ ਕੇ ਚੜ੍ਹਦਾ ਨਹੀਂ ਕੋਈ ਇਹਦੇ ਉੱਪਰ।
ਹਾਂ, ਸਹੀ ਗੱਲ ਹੈ।
ਇਹਦੇ ਸਵਾਰੀ ਨਹੀਂ ਕੋਈ ਕਰਦਾ।
ਸਹੀ ਗੱਲ।
ਚਾਲੇ ਵਿੱਚ ਵੀ ਇਹਨੂੰ ਮੈਂ ਹੀ ਲੈ ਕੇ ਜਾਣਾ, ਦੌੜਾਂ ਵੀ ਮੈਂ ਹੀ ਲਾਉਣੀਆਂ, ਸਾਰਾ ਕੁਝ ਮੈਂ ਹੀ ਕਰਨਾ।
ਸਹੀ।
ਜੇ ਕਿਸੇ ਨੂੰ ਕਹਿ ਤਾ ਵੀ ਮਾੜਾ ਜਿਹਾ ਘੋੜਾ ਫੜੀਂ 2 ਮਿੰਟ, ਕਹੋਗੇ ਨਾ ਵੀਰ, ਇਹ ਤਾਂ ਬਹੁਤ ਬੈੜਾ ਘੋੜਾ।
ਸਹੀ।
ਬਾਕੀ ਹੁਣ ਬੈੜਾ ਤਾਂ ਤੁਹਾਡੇ ਸਾਹਮਣੇ ਖੜਾ, ਦੇਖ ਲਓ।
ਨਹੀਂ, ਹੁਣ ਤਾਂ ਜੀ ਇੰਨਾ ਸ਼ਰੀਫ ਆ ਇਹ, ਮੈਨੂੰ ਤਾਂ ਐਂ ਲੱਗਦਾ ਵੀ ਇਹ ਘੋੜਾ ਵੀ ਬਾਹਲਾ ਜ਼ਿਆਦਾ ਸ਼ਰੀਫ ਆ।
ਬਹੁਤ ਜ਼ਿਆਦਾ।
ਹਾਂ, ਜਾਣੀ ਕਿ ਮੰਨ ਗਏ ਵੀ ਤੁਹਾਡੇ ਨਾਲ ਹੀ ਇਹਦਾ ਪ੍ਰੇਮ ਆ ਤੇ ਤੁਹਾਡਾ ਇਹਦੇ ਨਾਲ
ਹਾਂ ਜੀ, ਹਾਂ।
ਦਿਲ ਮਿਲੇ ਵੇ ਆ ਤੁਹਾਡੇ ਦੋਹਾਂ ਦੇ।
ਦਿਲ, ਦਿਲ।
ਸਹੀ ਗੱਲ ਆ, ਦਿਲ ਮਿਲਿਆਂ ਦੇ ਮੇਲੇ ਜਿਵੇਂ ਕਹਿ ਦਿੰਦੇ ਆ ਜੀ।
ਲਓ ਮਿੱਤਰੋ, ਇਹ ਸੀ ਦਲ ਪੰਥ ਦਾ ਘੋੜਾ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਕਿੱਦਾਂ ਲੱਗਿਆ। ਬਹੁਤ ਹੀ ਸ਼ਾਨਦਾਰ ਘੋੜਾ ਗਾ ਤੇ ਬਾਬਾ ਜੀ ਦੀ ਸੰਭਾਈ ਕਿੱਦਾਂ ਲੱਗੀ ਆ। ਤੇ ਬਾਬਾ ਜੀ ਕਹਿੰਦੇ ਜਦੋਂ ਵੀ ਮੇਰੀ ਅੱਖ ਖੁੱਲ੍ਹ ਜਾਂਦੀ ਆ, ਮੈਂ ਉੱਠ ਕੇ ਘੋੜੇ ਕੋਲੇ ਆਉਣਾ ਗਾ, ਘੋੜੇ ਤੇ ਹੱਥ ਫੇਰੀ ਕਰਦਾ ਗਾ, ਖਰਖਰਾ ਲਗਾਉਣ ਲੱਗ ਜਾਂਦਾ, ਮਾਲਿਸ਼ ਕਰਨ ਲੱਗ ਜਾਂਦਾ। ਦਿਹਾੜੀ 'ਚ ਬਾਬਾ ਜੀ ਕਹਿੰਦੇ 10-10 ਵਾਰੀ ਮੈਂ ਮਾਲਿਸ਼, ਖਰਖਰਾ ਵਗੈਰਾ ਕਰ ਦਿੰਨਾ ਗਾ। ਤੇ ਭਗਤੀ ਇਹਨਾਂ ਦੀ ਕਹਿ ਸਕਦੇ ਹਾਂ ਵੀ ਬਹੁਤ ਜ਼ਿਆਦਾ ਭਗਤੀ ਹੁੰਦੀ ਹੈਗੀ। ਹੋਰ ਬਾਬਾ ਜੀ ਕੁਝ ਕਹਿਣਾ ਚਾਹੁੰਦੇ ਆ?
ਵਾਹਿਗੁਰੂ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਬੇਨਤੀ ਆ, ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਆ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਜਾਂ YouTube channel ਤੇ ਨਵੇਂ ਆ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ। ਤੇ ਆਪਾਂ ਮਿਲਦੇ ਆਂ ਜੀ ਹੋਰ ਕਿਸੇ ਨਵੀਂ ਵੀਡੀਓ 'ਚ। ਆਓ ਫਿਰ ਦੋਸਤੋ, ਇੱਕ ਵਾਰੀ ਤੁਹਾਨੂੰ ਮੈਂ ਸਾਡੇ ਨਗਰ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾ ਦਿੰਨਾ ਗਾ। ਇਹ ਆ ਜੀ ਸਾਡੇ ਨਗਰ ਦਾ ਇਤਿਹਾਸਿਕ ਗੁਰਦੁਆਰਾ ਸਾਹਿਬ, ਦਸਵੇਂ ਪਾਤਸ਼ਾਹ ਦੀ ਪਵਿੱਤਰ ਨਗਰੀ ਆ ਅਜੀਤਗੜ੍ਹ ਬਾਂਦਰ। ਗੁਰੂ ਗੋਬਿੰਦ ਸਿੰਘ ਜੀ ਆਪ ਮਹਾਰਾਜ ਇਸ ਜਗ੍ਹਾ ਤੇ ਆਏ ਹੋਏ ਆ ਤੇ ਜਿੰਨੇ ਵੀ ਦਲ ਪੰਥ ਆ, ਉਹ ਸਾਰੇ ਇਸ ਜਗ੍ਹਾ ਤੇ ਆਉਂਦੇ ਹੈਗੇ। ਮਿਲਦੇ ਆ ਜੀ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।